ਲੇ ਵੀ ਬਹੁਤ-ਬਹੁਤ ਵਧਾਈਆਂ ਤਰਨਤਾਰਨ ਵਾਲਿਓ ਕਿਉਂਕਿ ਮੈਂ ਤੁਹਾਡੀ ਭਵਿੱਖਬਾਣੀ ਤਰਨਤਾਰਨ ਦੀ ਤਾਂ ਮੈਂ 10 ਤਰੀਕ ਵਾਲਾ ਜਿਹੜਾ ਇਕੱਠ ਹੋਇਆ ਸੀ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਉੱਥੇ ਦੱਸਤਾ ਸੀ ਵੀ ਤੁਸੀਂ ਕੀ ਕਰਨ ਜਾ ਰਹੇ ਹੋ ਕਿਉਂਕਿ ਮੈਂ ਤੁਹਾਡੇ ਰੰਗ ਢੰਗ ਜਿਹੜੇ ਉਹ ਦੇਖ ਲਏ ਸੀ ਸੋ ਕੋਈ ਪ੍ਰਵਾਹ ਨਹੀਂ ਕੋਈ ਫੱਕ ਨਹੀਂ ਪੈਂਦਾ ਸਾਨੂੰ ਪੰਜਾਬ ਲੁੱਟਿਆ ਜਾਵੇ ਤਬਾਹ ਹੋ ਜਾਵੇ ਬਰਬਾਦ ਹੋ ਜਾਵੇ ਸਾਡੀਆਂ ਜਵਾਨੀਆਂ ਨਸਲਾਂ ਚਿੱਟੇ ਰਾਂ ਮਰ ਜਾਣ ਮੈਂ ਤਰਨ ਤਰਨ ਨਾਲ ਸੋਡੇ ਪਿੰਡਾਂ ਜਾ ਕੇ ਆਇਆ ਸੋਣੇ 10 10 12 12 15 15 ਸਾਲ ਦੇ ਜਵਾਕ ਨਸ਼ਿਆਂ ਨਾਲ ਗੋਲੀਆਂ ਕੈਵਸੂਰ ਚਿੱਟੇ ਟੀਕਿਆਂ ਨਾਲ ਮਰ ਰਹੇ ਆ ਇਹ ਸਾਰੇ ਘਰਾਂ ਦੇ ਹਾਲਾਤ ਨੇ ਸੋਡੇ ਸਾਰੇ ਪਿੰਡਾਂ ਦੇ ਹਾਲਾਤ ਨੇ ਸੋਡੇ ਬਾਰਡਰ ਦੇ ਉੱਤੇ ਤੁਸੀਂ ਬੈਠੇ ਹੋ ਪਰ ਨਹੀਂ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਆ ਪਾਦਾਂ ਧੜੇ ਸਾਨੂੰ ਪਿਆਰੇ ਆ ਧੜੇ ਪਾਲਣੇ ਆ ਅਸੀਂ ਨਜ ਦੇਖਣੇ ਆ ਅਸੀਂ ਲਾਛ ਦੇਖਣੇ ਆ ਸਾਡੇ ਦਿਮਾਗ ਚ ਰਵੈਤੀ ਤਰ੍ਹਾਂ ਬਣੀਆਂ ਹੋਈਆਂ ਨੇ ਕੋਈ ਸਾਨੂੰ ਫਰਕ ਨਹੀਂ ਪੈਂਦਾ ਸਾਡੀਆਂ ਯੂਨੀਵਰਸਟੀਆਂ ਖੋਈਆਂ ਜਾਣ ਸਾਡੀਆਂ ਰਾਜਧਾਨੀਆਂ ਖੋਈਆਂ ਜਾਣ ਸਾਡੇ ਡੈਮ ਖੋਏ ਜਾਣ ਸਾਡੇ ਬੀਬੀ ਐਮਬੀ ਖੋਏ ਜਾਣ ਸਾਡੀ ਬੋਲੀ ਨੂੰ ਮਾਰਿਆ ਜਾਵੇ ਸਾਡੀਆਂ ਜ਼ਮੀਨਾਂ ਖੋਈਆਂ ਜਾਣ ਕੋਈ ਫਰਕ ਨਹੀਂ ਪੈਂਦਾ ਮੈਂ ਸਿਰਫ ਪੰਜਾਬ ਦੇ ਲੋਕਾਂ ਤੋਂ ਉਹਦੇ ਤਰਨ ਤਾਰਨ ਦੇ ਲੋਕਾਂ ਤੋਂ ਜਿਹੜੇ ਅੱਜ ਤੁਸੀਂ ਇਸ ਅਖੌਤੀਆਂ ਦੀ ਜਿੱਤ ਦੇ ਭੰਗੜੇ ਪਾ ਰਹੇ ਹੋ ਢੋਲ ਵਜਾ ਰਹੇ ਹੋ ਮਠਿਆਈਆਂ ਵੰਡ ਰਹੇ ਹੋ ਕਿਹੜੀ ਖੁਸ਼ੀ ਹੈ ਬਈ ਦੱਸੋਗੇ ਮਹਾਲੀ ਦੇ ਵਿੱਚ ਮੰਡੀ ਬੋਰਡ ਦੀ ਅਰਬਾਂ ਰੁਪਏ ਦੀ ਜ਼ਮੀਨ ਇਹਨਾਂ ਨੇ ਚੱਕਤੀ ਵੇਚਤੀ 90 ਕਿੱਲੇ ਪੀਐਸਪੀਸੀਐਲ ਪਾਵਰ ਕਾਮ ਦੀ ਜਿਹੜੀ 90 ਕਿੱਲੇ ਜ਼ਮੀਨ ਆ ਪਟਿਆਲੇ 'ਚ ਉਹਨੂੰ ਵੇਚਣ ਜਾ ਰਹੇ ਆ ਉਹਦੀ ਤਿਆਰੀ ਹੋ ਚੁੱਕੀ ਆ ਨੋਟੀਫਿਕੇਸ਼ਨ ਹੋ ਗਿਆ ਸਾਰੀਆਂ ਉੱਥੇ ਜਿਹੜੀਆਂ ਤਾਰਾਂ ਵਗੈਰਾ ਲੰਘਦੀਆਂ ਸੀਗੀਆਂ ਸੈਟ ਕੇਵ ਦੀਆਂ ਉਹ ਹਟਾਉਣ ਲੱਗੇ ਹੋਏ ਆ 90 ਕਿੱਲੇ ਉਹਨਾਂ ਨੇ ਆਉਣੇ ਥੋੜੇ ਦਿਨਾਂ ਦੇ ਵਿੱਚੀ ਚੱਕ ਦੇਣੀ ਆ ਜਿੰਨੀਆਂ ਪੰਜਾਬ ਦੀਆਂ ਕੋ ਪਬਲਿਕ ਸੈਕਟਰ ਨੇ ਪੰਜਾਬ ਦੇ ਪੰਜਾਬ ਦੀਆਂ ਸਰਕਾਰੀ ਜਾਇਦਾਦਾਂ ਨੇ ਉਹਨਾਂ ਨਿਸ਼ਾਨਦੇਹੀ ਹੋ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਉਹਨਾਂ ਨੇ ਸਾਫ਼ ਕਰ ਦੇਣੀਆਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ 1500 ਏਕੜ ਜ਼ਮੀਨ ਬਾਗਬਾਨੀ ਵਿਭਾਗ ਦੀ ਜ਼ਮੀਨ ਉਹ ਵੀ ਇਹਨਾਂ ਨੇ ਨਿਸ਼ਾਨਦੇਹੀ ਕਰਨੀ ਸ਼ੁਰੂ ਕਰ ਦਿੱਤੀ ਹੈ। ਬਟੰਡੇ ਦੇ ਵਿੱਚ ਡੈਰੀ ਵਿਭਾਗ ਦੀ ਜ਼ਮੀਨ ਪਈ ਸੀ ਉਹ ਇਹਨਾਂ ਨੇ ਵੇਚ ਕੇ ਕਲੋਨੀ ਕੱਟਣੀ ਸ਼ੁਰੂ ਕਰ ਦਿੱਤੀ ਹੈ। ਕੋਈ ਸੋ ਨੂੰ ਫਰਕ ਨਹੀਂ ਪੈਂਦਾ ਇਹ ਪੰਜਾਬ ਦੇ ਜਿਹੜੇ ਸਰਕਾਰੀ ਜਾਇਦਾਦਾਂ ਨੇ ਪੰਜਾਬ ਦੇ ਆਧਾਰੇ ਨੇ ਇਹ ਲੋਕਾਂ ਦੀ ਪ੍ਰਾਪਰਟੀ ਆ ਲੋਕਾਂ ਦੀ ਜਾਇਦਾਦ ਆ ਇਹਨੂੰ ਵੇਚਣਾ, ਵਟਣਾ ਕੋਈ ਫਰਕ ਨਹੀਂ ਪੈਂਦਾ ਇਹ ਕਹਿੰਦਾ ਅਗਲੇ ਜੱਤ ਗਏ ਹੁਣ ਜੋ ਮਰਜੀ ਬੋਲੀ ਜਾਵੇ ਕੋਈ ਬੋਲੀ ਜਾਓ ਕੀ ਫਰਕ ਪੈਂਦਾ ਇੱਕ ਲਿਖਦਾ ਕੋਈ ਫਰਕ ਨਹੀਂ ਪੈਂਦਾ ਬਾਈ ਮਰੀਆਂ ਜਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਇੱਕ ਗੱਲ ਦਾ ਹੱਦ ਨਾ ਯਾਦ ਰੱਖਿਓ ਛੋਡੇ ਨਾਲ ਉਹ ਹੋਣੀ ਹੈ ਮੇਰੀ ਗੱਲ ਚੇਤੇ ਰੱਖਿਓ ਤੁਹਾਨੂੰ ਮੈਂ ਕਹਦਾ ਹਾਂ ਦੰਨਾ ਜਦੋਂ ਹਿਟਲਰ ਯਹੂਦੀਆਂ ਨੂੰ ਮਾਰਨ ਨਾਲੇ ਸ਼ੁਰੂ ਨਹੀਂ ਕੀਤਾ ਤਿਆਰੀ ਕਰ ਰਿਹਾ ਸੀ ਤਾਂ ਜਿਹੜੇ ਯਹੂਦੀ ਜਾਗਰੂਕ ਸੀ ਉਹਨਾਂ ਨੇ ਰੌਲਾ ਪਾਇਆ ਸੋਚਿਆ ਜਿੰਤਾ ਹਿਟਲਰ ਦੀ ਜਮ ਅਸੀਂ ਰੌਲਾ ਪਾ ਰਹੇ ਹਾਂ ਨਾਲਦਿਆਂ ਨੂੰ ਉਹਨਾਂ ਨੇ ਕਿਹਾ ਉਹ ਕਹਿੰਦੇ ਆਪਾਂ ਨੂੰ ਮਾਰੂਗਾ ਆਪਾਂ ਤਿਆਰੀ ਕਰ ਲਗੇ ਏਕਾ ਕਰ ਲਗੇ ਇਕੱਠੇ ਹੋ ਜੋ ਆਪਾਂ ਨੂੰ ਮਾਰਨ ਦੀ ਤਿਆਰੀ ਕਰ ਰਿਹਾ ਤਾਂ ਕੁਝ ਜਹੂਦੀ ਜਿਹੜੇ ਹਿਟਲਰ ਦੇ ਨੇੜੇ ਸੀ ਜਿਹੜੇ ਹਿਟਲਰ ਨੂੰ ਚੰਗਾ ਸਮਝਦੇ ਸੀਗੇ ਜਾਂ ਨਿਜ ਨਾਲ ਖੜੇ ਸੀ ਜਾਂ ਲਾਲਚਾਂ ਕਰਕੇ ਗਰਜਾਂ ਕਰਕੇ ਖੜੇ ਜਿਵੇਂ ਅੱਜ ਪੰਜਾਬ ਦੇ ਲੋਕ ਖੜੇ ਆ ਉਹ ਕਹਿੰਦੇ ਸਾਨੂੰ ਹਿਟਲਰ ਕੀ ਕਹਿ ਦੂ ਸਾਡੀ ਬਹੁਤ ਨੇੜੇ ਹਿਟਲਰ ਨਾਲ ਬਹੁਤ ਸਾਡੇ ਜਿਹੜੇ ਹਿਟਲਰ ਦੇ ਨਾਲ ਦੇ ਬੰਦੇ ਆ ਉਹਨਾਂ ਦੇ ਅਧਿਕਾਰੀ ਆ ਸਾੜਨ ਦਾ ਬੈਠ ਕੇ ਰੋਟੀਆਂ ਖਾਂਦੇ ਆ ਖਾਣੇ ਖਾਂਦੇ ਆ ਸਾਡੀਆਂ ਸਾਰੀਆਂ ਸੰਝਾਂ ਨੇ ਸਾਨੂੰ ਨਹੀਂ ਕੁਝ ਕਹਿੰਦਾ ਜਿੱਦ ਦੇ ਹਿਟਲਰ ਨੇ ਬਣਾੰਗਾ ਸ਼ੁਰੂ ਕੀਤਾ ਨਾ ਜਹੁੱਦੀਆਂ ਦਾ ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਬਹੁਤ ਨੇੜੇ ਆ ਅਸੀਂ ਬੜੇ ਕਰੀਬੀ ਆ ਸਾਨੂੰ ਨਹੀਂ ਕੁਝ ਆਉਣ ਲੱਗਿਆ ਸਭ ਤੋਂ ਪਹਿਲਾਂ ਗੈਸ ਚੈਂਬਰਾਂ ਦੀਆਂ ਪੱਟੀਆਂ ਚ ਪਾ ਕੇ ਉਹ ਫੂਕੇ ਤੇ ਉਹ ਸਾੜੇ ਸੀ ਯਾਦ ਰੱਖਿਓ ਮੇਰੀ ਗੱਲ ਪੰਜਾਬ ਦੇ ਲੋਕੋ ਆ 3513 ਏਕੜ ਜ਼ਮੀਨ ਧਿਆਨ ਮਾਰ ਲਿਓ 3513 ਏਕੜ ਜ਼ਮੀਨ ਮਹਾਲੀ ਵਿਆ ਪਿੰਡ ਨੇ ਬੜੀ ਬਾਕਰਪੁਰ ਕਿਸ਼ਨਪੁਰਾ 7 ਪੱਤੋ ਕੋੜੀ ਸਿਉ ਮਟਣਾ ਅੱਠਾ ਪਿੰਡਾਂ ਦੀ ਜ਼ਮੀਨ 3513 ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਛੱਡਣਾ ਹੀ ਕੱਖ ਪੱਲੇ ਪੰਜਾਬ ਦੇ ਨਾਲ ਲੁੱਟੇਰੇ ਦਿੱਲੀ ਵਾਲਿਆਂ ਨੇ ਵੇਚ ਕੇ ਜ਼ਮੀਨਾਂ ਥੋੜੇ ਮੋٹے ਵੰਡ ਦੇਣਗੇ ਬੁੜੀਆਂ ਨੂੰ ਪਾ ਦੇਣਗੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਕੁਸ਼ ਅਸ਼ਕਾ ਜਾਣਗੇ ਜਮੀਨਾਂ ਪੰਜਾਬ ਦੇ ਲੋਕਾਂ ਦੀਆਂ ਖੋਹ ਰੇ ਆ ਆ ਲੈਂਡ ਪੂਰੂ ਤੋਂ ਪਿੱਛੇ ਹਟਾਣ ਦੂਜੀ ਸਕੀਮ ਧਰ ਲਈ ਆ ਨੌਕਰੀਆਂ ਦੀ ਗੱਲ ਕਰ ਲੋ ਨਵਾਂ ਸ਼ਹਿਰ ਸ਼ਹਿਰਪੁਰ ਜਲੰਧਰ ਜਿੰਨੇ ਪਾਵਰ ਕਾਮ ਬਿਜਲੀ ਬੋਰਡ ਦੇ ਵਿੱਚ ਪੀਐਸਪੀਸੀਐਲ ਦੇ ਵਿੱਚ ਬੰਦੇ ਰੱਖੇ ਗਏ ਆ 80 80% ਬੰਦੇ ਬਾਹਰਲੇ ਰੱਖੇ ਜਾ ਰਹੇ 80 80% ਬੰਦੇ ਬਾਹਰਲੇ ਰੱਖੇ ਜਾ ਰਹੇ ਆ ਸਹਿਕਾਰੀ ਟੈਂਡ ਮਿਲਦੀਆਂ ਪੋਸਟਾਂ ਨਿਕਲੀਆਂ ਸੀਗੀਆਂ ਆ ਹੁਣ ਇੱਥੇ ਜਿਹੜੀ ਆਦਰਸ਼ਾਦ ਯੂਨੀਵਰਸਿਟੀ ਹੈ ਉਹਦੇ ਪ੍ਰੋਫੈਸਰਾਂ ਦੀਆਂ ਪੋਸਟਾਂ ਕੱਢੀਆਂ 38 ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਸਹਿਕਾਰੀ ਖੰਡ ਮਿਲਦੀਆਂ ਪੋਸਟਰਾਂ 'ਚ ਤੇ ਯੂਨੀਵਰਸਿਟੀ ਦੇ ਪੋਸਟਰਾਂ ਦੇ ਵਿੱਚ ਨੋਟੀਫਿਕੇਸ਼ਨ ਸਰਕਾਰ ਦਾ ਵੀ ਕੋਈ ਲੋੜ ਨਹੀਂ ਪੰਜਾਬੀ ਤੁਸੀਂ ਪੜ੍ਹੇ ਹੋ ਨਹੀਂ ਪੜ੍ਹੇ ਤੁਸੀਂ ਇੱਕ ਵਾਰੀ ਅਪਲਾਈ ਕਰੋ ਜੇ ਤੁਸੀਂ ਉੱਥੇ ਸਿਲੈਕਟ ਹੋ ਜਾਂਦੇ ਹੋ ਭਰਤੀ ਹੋ ਜਾਂਦੇ ਆ ਤਾਂ ਤੁਸੀਂ ਤਿੰਨਾਂ ਸਾਲਾਂ ਦੇ ਵਿੱਚ ਕੋਈ ਵੀ ਪੇਪਰ ਦੇ ਪੰਜਾਬੀ ਦਾ ਇੱਕ ਟੈਸਟ ਹੈ ਉਹਨੂੰ ਪਾਸ ਕਰਦੇ ਹੋ ਤਿੰਨ ਸਾਲ ਦੇ ਵਿੱਚ ਨੌਕਰੀ ਜੁਆਇਨ ਕਰਨ ਤੋਂ ਬਾਅਦ ਸਾਨੂੰ ਕੋਈ ਪਰਵਾਹ ਨਹੀਂ ਲੱਗੇ ਲੋ ਇਹਨਾਂ ਦੇ ਮਗਰ हद हो, यार, हो आ, यार गई यार कित्थे खड़े हो ਹੋਰ ਆ ਜੋ ਆ ਐਸਆਰ ਹਲੇ ਹੋਰ ਤੁਹਾਨੂੰ ਦੱਸ ਦਿੰਨਾ ਹੈ ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀਜੇਪੀ ਤੇ ਦੂਜਿਆਂ ਨਾਲ ਗੱਠ ਜੋੜ 200 ਤੋਂ ਉੱਪਰ ਕਿਵੇਂ ਸੀਟਾਂ ਲੈ ਗਈ ਆ 60 ਤੋਂ 70 ਲੱਖ ਬਿਹਾਰ ਦੇ ਵਿੱਚ ਐਸਆਰ ਦੇ ਤਹਿਤ ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ਮਾਰੀ ਸ਼ੁਰੂ ਕੀਤੀ ਹੈ 60 ਤੋਂ 70 ਲੱਖ ਵੋਟ ਕੱਟੀ ਗਈ ਉੱਥੇ ਤੇ ਵੋਟਾਂ ਬਣਾਈਆਂ ਪਤਾ ਕਿਵੇਂ ਗਈਆਂ ਇੱਕ ਅਡਰੈਸ ਦੇ ਉੱਤੇ ਇੱਕ ਟਿਕਾਣੇ ਇੱਕ ਪਤੇ ਦੇ ਉੱਤੇ 2-2 250 ਵੋਟ 5-500 ਵੋਟ ਜਾਲੀ ਬਣਾ ਕੇ ਜਿੱਤੇ ਨੇ ਬਿਹਾਰ ਦੀਆਂ ਚੋਣਾਂ ਇਹ। ਉਹੀ ਕੁਝ ਪੰਜਾਬ ਚ ਹੁਣ ਸਤਾਈ ਯਾਦ ਰੱਖਿਓ। ਪਰ ਸੋਨੂ ਕੀ ਪ੍ਰਵਾਹ? ਸੋਡੀ ਕੀ ਸਿਹਤ ਤੇ ਅਸਰਾ? ਮੈਂ ਕਹਿੰਦਾ ਕਦੇ ਅੱਜ ਗੁਰਨਾਨਕ ਪਾਤਸ਼ਾਹ ਚ ਆ ਜਾਣ, ਗੁਰੂ ਗੋਬਿੰਦ ਸਿੰਘ ਆ ਜਾਣ, ਉਹ ਕਦੇ ਵੋਟਾਂ 'ਚ ਖੜੇ ਹੋ ਜਾਂਦਾ ਤਾਂ ਲੋਕ ਉਹਨਾਂ ਨੂੰ ਵੀ ਇਨਕਾਰ ਦੇਣਗੇ ਬਾਈ। ਪੰਜਾਬ ਦੇ ਲੋਕੋ ਤਾਂ ਹਮਾਰੋਂਗੇ ਉਹ ਪਿੱਟੋਂਗੇ ਕੜਪਿਆ ਕਰੋਂ ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ ਇਹੇ ਜੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ ਸਮਝ ਨਹੀਂ ਮੈਨੂੰ ਆਉਂਦੀ ਇੰਨਾ ਮਾੜਾ ਹਾਲਾਤ ਹੋ ਗਿਆ ਯਾਰ ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਨਾ ਬੰਦਿਆਂ ਨੇ ਯਾਰ ਤੁਸੀਂ ਫੇਰ ਇੰਨਾ ਗਦਾਰਾਂ ਦੇ ਪੈਰਾ ਹੀ ਰੱਖ ਦੇ ਰਹੇ ਹੋ ਯਾਰ ਉਹ ਕਾਹਦੀ ਜਿੱਤ ਕਿਹੜੀ ਖੁਸ਼ੀ 70% ਦੇ ਰੋਜ਼ ਨੌਜਵਾਨਾਂ ਦੇ ਰੋਜ਼ ਮੁੰਡੇ ਮਰਦੇ ਹੋ ਠੀਕੇ ਲਾਲਾ ਤਰਨ ਤਰਨ ਨਾਲ ਖਾਸ ਤੌਰ ਤੇ ਸੋਡੇ ਲੱਕੇ ਜ ਮਾਝੇ ਚ ਕਿੱਡਾ ਮਾੜਾ ਹਾਲ ਵੀ ਭੰਗੜੇ ਪਾ ਰਹੇ ਹਾਂ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ ਉਹਨਾਂ ਦੀਆਂ ਬਰਬਾਦੀਆਂ ਤੇ ਉਹਨਾਂ ਨੇ ਲਾਸ਼ਾਂ ਦੇ ਨਾਲ ਚੜ੍ਹੇ ਹੋ ਯਾਰ ਤੁਸੀਂ ਕੋਈ ਅਸਰ ਨਹੀਂ ਕੋਈ ਸੇਧ ਤੇ ਫਰਕ ਨਹੀਂ ਪਿਆ ਬਸਤਾਉਂਗੇ ਬਸਤਾਉਂਗੇ ਸਾਡਾ ਫਰਜ਼ ਹੈ ਹੁੱਕਾ ਦੇਣਾ ਸਾਡਾ ਫਰਜ਼ ਹੈ ਜਗਾਉਣਾ ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ ਦੱਸਦੇ ਰਹਿਾਂਗੇ ਬਾਈ ਅਖੀਲੇ ਸਾਥਕ ਦੱਸਦੇ ਰਹਿਾਂਗੇ ਪਰ ਨਹੀਂ ਤੁਸੀਂ ਲੋਕੋ ਨਹੀਂ ਸਮਝ ਸਕਦੇ ਯਾਦ ਰੱਖੋ ਮੇਰੀ ਕਹੀ ਹੋਈ ਗੱਲ ਇੱਕ ਇੱਕ ਤੇ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਾਦਿਓ ਜੇ ਮੈਂ ਜਾਉਂਦਾ ਰਿਆ ਯਾਦ ਰੱਖਿਓ ਗੱਲਾਂ ਮੇਦੀਆਂ ਛੋੜੇ ਨਾਂ ਸਿਰਚ ਗਲੀਆਂ ਕੀਤੀਆਂ ਛੋੜੇ ਨਾਂ ਜੁੱਤੀਆਂ ਪਈਆਂ ਛੋੜੂ ਨਾਂ ਐ ਚਰਹਾਂ ਚ ਖੜ ਕੇ ਛੋੜੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਦਾ ਨਾਂ ਹੋਈ ਹੋਵੇ ਕਿਉਂਕਿ ਤੁਸੀਂ ਲੋਕ ਕਦੇ ਖੜੀ ਨਹੀਂ ਸਕਦੇ ਆਪਣੇ ਲੋਕਾਂ ਦਾ ਕਦੇ ਪੰਜਾਬ ਨਾਲ ਕਦੇ ਪੰਜਾਬੀਅਤ ਨਾਲ ਨਾ ਤੁਹਾਨੂੰ ਬੋਲੀਆਂ ਨਾਲ ਨਾ ਤੁਹਾਨੂੰ ਪਾਣੀਆਂ ਨਾਲ ਨਾ ਰਾਜਤਾਨੀਆਂ ਨਾਲ ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ ਨਾ ਜੁਨਿਵਰਸਟੀਆਂ ਨਾਲ ਤੁਸੀਂ ਨਹੀਂ ਖੜ ਸਕਦੇ ਲੋ ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ ਜਿਹੜਾ 20000 ਜਾਗਦਾ ਸਿਰ ਸੀਗਾ ਉਹਨੂੰ ਸਲਾਮ ਆ ਬਾਈ ਤੁਸੀਂ ਤਾਂ ਜਾਗਦੇ ਹੈਗੇਂ ਕੁੱਟ ਕੁੱਟ ਯਾਰ ਖੜ ਜੋ ਪੰਜਾਬੀਓ ਖੜ ਜੋ ਸਮਾਵਾਲਾ ਉਹਨਾਂ ਨਾਲ ਖੜ ਜੋ ਐਵੇਂ ਨਹੀਂ ਅਸੀਂ ਬਿਲਕੁਲ ਦੇ ਸਾਨੂੰ ਦੇਖ ਰਿਹਾ ਪਵਿਕ ਪੰਜਾਬ ਦਾ ਕੀ ਹਾਲਾਤ ਕੀ ਬਣ ਜਾ ਰਹੇ ਆ ਸੰਭਲ ਜੋ ਮੇਰਾ ਵੀਰਿਆ ਨਸਲਾਂ ਫਸਲਾਂ ਤਬਾਹ ਹੋਣੀਆਂ ਨੇ ਬਾਈ ਇਕੱਠੇ ਹੋ ਜੋ ਯਾਰ ਜੁੜ ਜੋ ਸੋਚੋ ਯਾਰ ਚਿੰਤਨ ਕਰੋ ਯਾਰ ਚਿੰਤਾ ਕਰੋ ਫਿਕਰ ਕਰੋ ਯਾਰ ਫਿਕਰ ਕਰੋ ਪੰਜਾਬ ਮੈਂ ਹਮੇਸ਼ਾ ਕਹਿੰਦਾ ਰੇਤ ਬੰਗ ਕਰਦਾ ਜਾਂਦਾ ਜੇ ਮੁੱਠੀ ਚ ਰੇਤ ਤਾਂ ਕਰਦਾ ਨਾ ਐ ਪੰਜਾਬ ਕਰਦਾ ਤੁਰ ਜਾਂਦਾ ਬਾਈ ਮੈਂ ਤੁਹਾਨੂੰ ਨੌਕਰੀਆਂ ਦੀ ਗੱਲ ਕਰਦਾ ਲੁਧਿਆਣਾ ਮੇਰਾ ਮਿੱਤਰ ਆ ਪ੍ਰਿੰਸ ਉਹਨੇ ਮੈਨੂੰ ਟੜਕੀ ਅੱਜ ਫੋਨ ਕੀਤਾ ਕਹਿੰਦਾ ਬਾਈ ਹਿਮਾਚਲ ਚੋਂ ਫੋਨ ਆ ਰਹੇ ਆ ਕਿਸੇ ਸਾਡੇ ਯਾਰ ਮਿੱਤਰ ਦਾ ਕੋਈ ਯਾਰ ਮਿੱਤਰ ਉਹਦਾ ਫੋਨ ਆਇਆ ਉਹਨਾਂ ਦੇ ਕੋਲੇ ਕਹਿੰਦਾ ਸਾਡੇ ਬੰਦੇ ਆ ਹਿਮਾਚਲ ਤੋਂ ਇੱਥੇ ਪਾਵਰ ਕਾਮ ਦੀਆਂ ਭਰਤੀਆਂ ਦੇ ਵਿੱਚ ਸਿਲੈਕਟ ਹੋਏ ਆ ਤੇ ਉਹਨਾਂ ਦਾ ਮੈਡੀਕਲ ਹੋਣਾ ਹੈ ਲੁਧਿਆਣੇ ਕੋਈ ਐਸਐਮਓ ਹੈਗਾ ਜਾਣਕਾਰ ਤਾਂ ਮੈਡੀਕਲ ਕਰਾ ਕੇ ਦਿਓ ਇਹ ਸਾਰਾ ਤੁਹਾਡਾ ਭਵੰਤ ਸਿੰਘ ਰਲਿਆ ਹੋਇਆ ਭਾਈ ਉਹਨਾਂ ਨਾਲ ਇੱਕ ਨੇ ਇਹ ਸਾਰੇ ਇਹ ਸਾਰੇ ਬੀ ਟੀਮ ਹੈ ਬੀ ਜੀ ਪੀ ਦੀ ਇਹ ਬਰਬਾਦ ਕਰਕੇ ਰੱਖ ਦੇਣਗੇ ਪੰਜਾਬ ਨੂੰ ਨਾ ਕੁਝ ਵੀ ਕੋਈ ਪਬਲਿਕ ਅਦਾਰਾ ਕੋਈ ਪਬਲਿਕ ਸੈਕਟਰ ਕੋਈ ਛੱਡਣਾ ਨਹੀਂ ਕੋਈ ਜ਼ਮੀਨ ਕੋਈ ਨੌਕਰੀਆਂ ਕੁਝ ਨਹੀਂ ਰਹਿਣਾ ਤੁਹਾਡੇ ਪੱਲੇ ਯਾਰ ਯਾਦ ਰੱਖਿਓ ਮੇਰੀ ਗੱਲ ਇਹ ਰੱਬ ਦਾ ਵਾਸਤਾ ਸੋਚੋ ਇਹਨਾਂ ਗੱਲਾਂ ਬਾਰੇ ਯਾਰ ਬਹੁਤ ਬੁਰੀ ਹੋਣੀ ਹੈ ਨਹੀਂ